ਲੋਕ ਜਿੱਥੇ ਹੋਰ ਸੂਬਿਆਂ ਵਿੱਚ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਨੇ ਤਾਂ ਪੰਜਾਬੀ ਆਪਣੇ ਬੂਹੇ ਖੋਲ੍ਹ ਦਿੰਦੇ ਨੇ। ਤਾਂ ਇੱਥੇ ਨੌਜਵਾਨ ਨੇ ਜਿਹੜੇ ਉਹ ਮੌਜੂਦ ਨੇ, ਜਿਹੜੇ ਸਮੋਸੇ, ਚਾਹ ਅਤੇ ਮੱਠੀਆਂ ਦਾ ਲੰਗਰ ਲੈ ਕੇ ਪਹੁੰਚੇ ਨੇ।
ਵੀਰ, ਅਸੀਂ ਤਾਂ ਹੁਣ ਤਿੰਨ ਦਿਨ ਲਗਾਤਾਰ ਆ ਰਹੇ ਤੇ ਉਰੇ।
ਜੀ
ਉਹ ਹੁਣ ਜਦ ਦੇਖਿਆ ਵੀ ਇੱਥੇ ਇਕੱਠ ਬਹੁਤ ਜ਼ਿਆਦਾ, ਵੀ ਇੱਥੇ ਲੰਗਰ ਦਾ ਪ੍ਰਬੰਧ ਵੀ ਹੋਣਾ ਚਾਹੀਦਾ।
ਜੀ। ਲੋਕ ਬੜੀਆਂ ਗੱਲਾਂ ਕਰਦੇ ਨੇ ਜੀ, ਕੋਈ ਕਹਿੰਦਾ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਕੋਈ ਕਹਿੰਦਾ ਕੰਮ ਕਰਕੇ ਰਾਜੀ ਨਹੀਂ, ਕੋਈ ਕਹਿੰਦਾ ਵੀ ਪੰਜਾਬ ਦੇ ਜਿਹੜੇ ਨੌਜਵਾਨ ਸੀ ਉਹ ਤਾਂ ਬਾਹਰ ਚਲੇ ਗਏ, ਲੇਕਿਨ ਇੱਥੇ ਆ ਕੇ ਪਤਾ ਲੱਗਦਾ ਕਿ ਪੰਜਾਬੀਆਂ ਦਾ ਜਜ਼ਬਾ ਕੀ ਆ।
ਤੁਸੀਂ ਵੀਰ ਹੁਣ ਐ ਐਦਾਂ ਐਦਾਂ ਕਰੋ, ਉਰੇ ਆ ਸਾਰੇ ਪਾਸੇ ਕੈਮਰਾਮੈਨ ਨੂੰ ਕਹੋ ਵੀ ਬਣਾ ਕੇ ਦਿਖਾਵੇ ਮੂਵੀ।
ਨਵੀਂ ਪੀੜ੍ਹੀ ਹੈ, ਸਾਰੇ ਲੱਗੇ ਹੋਏ ਨੇ ਤੇ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਨਸ਼ਾ ਕਰਦੇ ਨੇ ਫਲਾਣੇ, ਨਸ਼ਾ ਕਰਨ ਵਾਲੇ ਥੋੜ੍ਹੇ ਕਰ ਸਕਦੇ ਨੇ ਇਹ ਕੰਮ।
ਜੀ ਜੀ।
ਜਦੋਂ ਇਹ ਪਾਣੀ ਨੇ ਵਾਪਸ ਜਾਣਾ ਨਾ, ਉਸ ਟਾਈਮ ਅਸਲੀ ਤਾਂ ਲੋਕਾਂ ਦੇ ਮੰਨ ਲਓ ਘਰਾਂ ਦਾ ਪਤਾ ਲੱਗਣਾ ਕਿ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ। ਜਦੋਂ ਇਹ ਪਾਣੀ ਦੀ ਮਾਰ ਤੋਂ ਬਚਾਅ ਹੋ ਗਿਆ ਤੇ ਅਸੀਂ ਆਪਣੇ ਟਰੈਕਟਰ ਉੱਥੇ ਭੇਜਾਂਗੇ।
ਤਾਂ ਪੰਜਾਬ ਦੀ ਰੀਸ ਕੋਈ ਨਹੀਂ ਕਰ ਸਕਦਾ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਏ, ਪੰਜਾਬੀ ਲੰਗਰ ਲਾ ਰਹੇ ਨੇ। ਲੋਕ ਜਿੱਥੇ ਹੋਰ ਸੂਬਿਆਂ ਵਿੱਚ ਚੀਜ਼ਾਂ ਮਹਿੰਗੀਆਂ ਕਰ ਦਿੰਦੇ ਨੇ ਤਾਂ ਪੰਜਾਬੀ ਆਪਣੇ ਬੂਹੇ ਖੋਲ੍ਹ ਦਿੰਦੇ ਨੇ। ਤਾਂ ਇੱਥੇ ਨੌਜਵਾਨ ਨੇ ਜਿਹੜੇ ਉਹ ਮੌਜੂਦ ਨੇ, ਜਿਹੜੇ ਸਮੋਸੇ, ਚਾਹ ਅਤੇ ਮੱਠੀਆਂ ਦਾ ਲੰਗਰ ਲੈ ਕੇ ਪਹੁੰਚੇ ਨੇ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਮਗੜੌਨੇ ਤੋਂ, ਛੋਟਾ ਮਗੜੌਨਾ ਚਮਕੌਰ ਸਾਹਿਬ ਤੋਂ, ਇਹ ਮੋਰਿੰਡੇ ਵਾਲੇ ਸਾਰੇ ਹੀ।
ਜੀ। ਤਾਂ ਇੱਥੇ ਤੁਸੀਂ ਅੱਜ ਪਹੁੰਚੇ ਹੋ, ਕੀ ਸੋਚ ਕੇ ਪਹੁੰਚੇ ਸੀ, ਕਦੋਂ ਦੇ ਆਏ ਹੋਏ ਹੋ?
ਵੀਰ, ਅਸੀਂ ਤਾਂ ਹੁਣ ਤਿੰਨ ਦਿਨ ਲਗਾਤਾਰ ਆ ਰਹੇ ਤੇ ਉਰੇ।
ਜੀ
ਉਹ ਹੁਣ ਜਦ ਦੇਖਿਆ ਵੀ ਇੱਥੇ ਇਕੱਠ ਬਹੁਤ ਜ਼ਿਆਦਾ, ਵੀ ਇੱਥੇ ਲੰਗਰ ਦਾ ਪ੍ਰਬੰਧ ਵੀ ਹੋਣਾ ਚਾਹੀਦਾ।
ਜੀ ਜੀ
ਹੋਰ ਵੀ ਲੰਗਰ ਬਹੁਤ ਚੱਲ ਰਹੇ ਆ ਜੀ ਉਰੇ, ਮਤਲਬ ਬੇਸ਼ੁਮਾਰ, ਕੋਈ ਚੌਲਾਂ ਦਾ ਲਾ ਰਿਹਾ, ਕਿਸੇ ਨੇ ਲੰਗਰ ਦੂਏ ਲੋਟ ਰੋਟੀ ਦਾ ਚੱਲਦਾ ਪ੍ਰਸ਼ਾਦੇ ਦਾ।
ਜੀ ਜੀ
ਅਸੀਂ ਵੀ ਆਪਣੀ ਸੇਵਾ 'ਚ ਕਰਿਆ ਜੀ ਇਹ, ਮਤਲਬ ਮਨਦੀਪ ਸਿੰਘ ਬਾਜਵਾ ਕੜੌਨਿਆਂ ਤੋਂ ਹੈ ਜੀ, ਉਹਨਾਂ ਦੀ ਸਰਪ੍ਰਸਤੀ ਹੇਠਾਂ ਵੀਰ ਆਹ ਲੱਗੇ ਹੋਏ ਲੱਲਾ ਰੌਣੀ ਵਾਲੇ ਵੀਰ।
ਜੀ ਜੀ ਜੀ। ਲੋਕ ਬੜੀਆਂ ਗੱਲਾਂ ਕਰਦੇ ਨੇ ਜੀ, ਕੋਈ ਕਹਿੰਦਾ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਕੋਈ ਕਹਿੰਦਾ ਕੰਮ ਕਰਕੇ ਰਾਜੀ ਨਹੀਂ, ਕੋਈ ਕਹਿੰਦਾ ਵੀ ਪੰਜਾਬ ਦੇ ਜਿਹੜੇ ਨੌਜਵਾਨ ਸੀ ਉਹ ਤਾਂ ਬਾਹਰ ਚਲੇ ਗਏ, ਲੇਕਿਨ ਇੱਥੇ ਆ ਕੇ ਪਤਾ ਲੱਗਦਾ ਕਿ ਪੰਜਾਬੀਆਂ ਦਾ ਜਜ਼ਬਾ ਕੀ ਆ।
ਹਾਂਜੀ, ਤੁਸੀਂ ਵੀਰ ਹੁਣ ਐ ਐਦਾਂ ਐਦਾਂ ਕਰੋ, ਉਰੇ ਆ ਸਾਰੇ ਪਾਸੇ ਕੈਮਰਾਮੈਨ ਨੂੰ ਕਹੋ ਵੀ ਬਣਾ ਕੇ ਦਿਖਾਵੇ ਮੂਵੀ ਸਭ ਨੂੰ, ਇਹ ਵੀਡੀਓ।
ਜੀ ਜੀ, ਉਹ ਤਾਂ ਅਸੀਂ ਦੇਖ ਲਿਆ ਸਾਰਾ ਮਾਹੌਲ।
ਹਾਂਜੀ, ਫਿਰ ਦੇਖ ਲਓ ਹੁਣ ਤੁਸੀਂ ਆਪਣੇ ਆਪ ਦੇਖੋ ਕਿਹੜਾ ਨਸ਼ਈ ਹੈ, ਕੌਣ ਉਹ।
ਜੀ ਜੀ। ਤਾਂ ਹਾਲਾਤ ਇਸ ਵਕਤ ਜਿਹੜੇ ਪੰਜਾਬ ਦੇ ਨੇ, ਕਿੰਨਾ ਇਲਾਕਾ ਡੁੱਬਿਆ ਹੋਇਆ ਹੈ, ਲੋਕ ਘਰੋਂ ਬੇਘਰ ਹੋ ਗਏ, ਪਸ਼ੂ ਕਈਆਂ ਦੇ ਸਾਰੇ ਰੁੜ ਗਏ, ਕਈਆਂ ਦੇ ਕੋਲ ਸਿਰ 'ਤੇ ਛੱਤ ਨਹੀਂ ਰਹੀ, ਕਈਆਂ ਨੂੰ ਖਾਣ ਦੇ ਲਾਲੇ ਪਏ ਹੋਏ ਨੇ। ਕਿਵੇਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ? ਕਿ ਕੁਦਰਤ ਦਾ ਕਹਿਰ ਆ ਜਾਂ ਫਿਰ ਇਨਸਾਨੀ ਗਲਤੀ ਕਰਕੇ ਜਿਹੜੀ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ ਉਹ ਇਸ ਦਾ ਵਾਧਾ ਵਧਾਉਣ ਦੇ ਵਿੱਚ ਯੋਗਦਾਨ ਪਾ ਰਹੀ ਹੈ?
ਸਰ ਹੁਣ ਇੱਦਾਂ ਜੀ, ਆਪਾਂ ਹੁਣ ਕਿਸੇ ਨੂੰ ਵੀ ਕਸੂਰਵਾਰ ਤਾਂ ਕਹਿ ਨਹੀਂ ਸਕਦੇ।
ਜੀ ਜੀ
ਮੀਂਹ ਵੀ ਬਹੁਤ ਪੈ ਰਹੇ ਆ, ਹੁਣ ਗਿਆਰਾਂ ਤਰੀਕ ਤੱਕ ਕਹਿ ਰਹੇ ਆ ਵੀ ਹਜੇ ਵੀ ਨੈੱਟ ਪਰ ਦਿਖਾ ਰਹੇ ਆ।
ਜੀ
ਹੁਣ ਆਪਾਂ ਇੱਦਾਂ ਕਹਿ ਵੀ ਸਕਦੇ ਨਹੀਂ ਕੁਛ, ਮਤਲਬ ਇਹ ਸਰਕਾਰਾਂ ਨੂੰ ਵੀ ਚਾਹੀਦਾ ਤਾਂ ਪਹਿਲਾਂ ਇਹ ਚੀਜ਼ਾਂ ਦਾ ਪੱਕਾ ਆਹੀ ਚਾਹੀਦੀਆਂ ਤੇ ਮਤਲਬ ਦੇਖਣਾ ਚਾਹੀਦਾ ਤਾਂ ਕਿ ਰੋਲ ਮਤਲਬ ਸਾਰਾ ਕੁਛ ਜੀ।
ਜੀ
ਉਹ ਤਾਂ ਹੁਣ ਇਹਨਾਂ ਨੂੰ ਦੇਖਣਾ ਚਾਹੀਦਾ ਸਾਰਾ ਕੁਛ, ਦੇਖ ਮਤਲਬ ਕਰਨਾ ਚਾਹੀਦਾ।
ਜੀ ਜੀ।
ਇੱਥੇ ਹੋਰ ਵੀ ਨੌਜਵਾਨ ਨੇ, ਗੱਲਬਾਤ ਕਰਦੇ ਹੋ। ਕੀ ਨਾਮ ਆ ਭਰਾ ਆਪਣਾ?
ਮੇਰਾ ਗੁਰਵੀਰ ਹੈ ਵੀਰੇ।
ਤੇ ਅੱਜ ਤੁਸੀਂ ਇੱਥੇ ਸੇਵਾ ਕਰਨ ਪਹੁੰਚੇ ਹੋ, ਕਿਵੇਂ ਦੇਖਦੇ ਹੋ ਨੌਜਵਾਨਾਂ 'ਚ ਜਜ਼ਬਾ ਕੀ ਹੈ? ਕਿਉਂਕਿ ਇੱਥੇ ਬਜ਼ੁਰਗ ਵੀ ਨਜ਼ਰ ਆ ਰਹੇ ਨੇ, ਨੌਜਵਾਨ ਵੀ ਵੱਡੇ ਪੱਧਰ 'ਤੇ ਜਾ ਰਹੇ ਨੇ। ਕੋਈ ਅ, ਸਕੂਲ ਕਾਲਜ ਪੜ੍ਹਦਾ ਸੀ, ਛੁੱਟੀਆਂ ਹੋ ਗਈਆਂ, ਉਹ ਸੇਵਾ ਕਰਨ ਆਏ ਨੇ, ਅ, ਕੋਈ ਆਪਣੀ ਨੌਕਰੀ ਤੋਂ ਛੁੱਟੀ ਲੈ ਕੇ ਇੱਥੇ ਪਹੁੰਚਿਆ ਏ। ਕਿਵੇਂ ਦੇਖਦੇ ਹੋ ਨੌਜਵਾਨਾਂ ਦਾ ਜਜ਼ਬਾ?
ਵਧੀਆ ਬਾਈ, ਖੁਸ਼ੀ ਹੁੰਦੀ ਆ ਦੇਖ ਕੇ, ਸਾਰੇ ਮਿਹਨਤ ਕਰਨ ਲੱਗੇ ਹੋਏ ਨੇ
ਜੀ।
ਤੇ ਵਧੀਆ ਯਾਰ, ਠੀਕ ਹੈ, ਸਭ ਕੁਛ ਵਧੀਆ।
ਤਾਂ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਹਾਲਾਤ ਬਣੇ ਨੇ, ਨੌਜਵਾਨੀ ਅ- ਆਪਣਾ ਜੋਸ਼ ਦਿਖਾ ਰਹੀ ਹੈ, ਜਾਨ ਤੇ ਖੇਡ ਕੇ ਦੇਖੋ ਤੁਸੀਂ ਉੱਥੇ ਪਾਣੀ 'ਚ ਥੈਲੇ ਲਾ ਰਹੇ ਨੇ।
ਬਿਲਕੁਲ ਬਾਈ ਜੀ, ਆ ਦੇਖੋ ਹੁਣ ਤੁਸੀਂ ਕਿੰਨੇ ਮੰਨ ਲਓ ਨਵ- ਨਵੀਂ ਪੀੜ੍ਹੀ ਹੈ, ਸਾਰੇ ਲੱਗੇ ਹੋਏ ਨੇ ਤੇ ਆਪਣੇ ਅ, ਬੱਚਿਆਂ ਨੂੰ ਕਹਿ ਦਿੰਦੇ ਨਸ਼ਾ ਕਰਦੇ ਨੇ ਫਲਾਣੇ, ਨਸ਼ਾ ਕਰਨ ਵਾਲੇ ਥੋੜੇ ਕਰ ਸਕਦੇ ਨੇ ਇਹ ਕੰਮ।
ਜੀ। ਜੀ ਜੀ ਜੀ
ਇਹ ਚੰਗੇ ਮੁੰਡੇ ਨੇ, ਚੰਗੇ ਮੰਨ ਲਓ ਜ਼ਿਮੀਂਦਾਰਾਂ ਦੇ ਜਾਂ ਸਾਰੀ ਕੋਈ ਜ਼ਿਮੀਂਦਾਰਾਂ ਦਾ ਵੀ ਨਹੀਂ, ਸਭ ਮਿਲ ਕੇ ਹੀ ਸਾਰੇ ਕੰਮ ਕਰ ਰਹੇ ਨੇ ਇੱਥੇ।
ਜੀ
ਤੇ ਸਵੇਰ ਤੋਂ ਅਸੀਂ ਦੇਖ ਰਹੇ ਸੀ ਤਾਂ ਪਰਸੋਂ ਤੋਂ ਆ ਰਹੇ ਹਾਂ ਇੱਥੇ, ਤੇ ਜਿਹੜੇ ਹਿਸਾਬ ਨਾਲ ਲੱਗੇ ਹੋਏ ਨੇ ਅ, ਅੰਦਰ ਬੱਚੇ।
ਤਾਂ ਬਾਈ, ਤੁਸੀਂ ਇੱਕ ਗੱਲ ਕੀਤੀ ਹੈ ਕਿ ਸਾਰੇ ਅ, ਧਰਮਾਂ ਦੇ, ਸਾਰੀਆਂ ਜਾਤਾਂ ਦੇ ਨੌਜਵਾਨ ਇੱਥੇ ਪਹੁੰਚੇ ਨੇ। ਦੂਜੇ ਪਾਸੇ ਨਾ ਰਾਜਸਥਾਨ ਤੋਂ ਅੱਜ ਇੱਕ ਟਰੈਕਟਰ ਆਇਆ ਪੰਜਾਬ 'ਚ, ਹਿੰਦੂ ਭਰਾ ਨੇ ਉਹ, ਇੱਕ ਪਾਸੇ ਹਨੂਮਾਨ ਭਗਵਾਨ ਦਾ ਝੰਡਾ ਲਾਇਆ ਹੋਇਆ ਏ, ਇੱਕ ਪਾਸੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਝੰਡਾ ਲਾਇਆ ਹੋਇਆ ਹੈ। ਧਰਮਾਂ ਦੀ ਏਕਤਾ ਵੀ ਦਿਖਾਈ ਹੈ ਕਿ ਸਾਡੇ ਲੋਕ ਤਾਂ ਇੱਕ ਨੇ, ਲੇਕਿਨ ਕੁਝ ਤਾਕਤਾਂ ਸਾਡੇ ਸਮਾਜ 'ਚ ਅਜਿਹੀਆਂ ਨੇ, ਉਹ ਨਹੀਂ ਚਾਹੁੰਦੀਆਂ ਕਿ ਸਾਡੇ ਸਾਰੇ ਜਾਤਾਂ ਦੇ, ਸਾਰੇ ਧਰਮਾਂ ਦੇ ਲੋਕ ਇੱਕ ਹੋ ਜਾਣ। ਲੋਕਾਂ 'ਚ ਕਿਤੇ ਨਾ ਕਿਤੇ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਭਾਈਚਾਰਿਆਂ ਨੂੰ ਆਹਮੋ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਨੂੰ ਪਤਾ ਕਿ ਜਿਸ ਤਰ੍ਹਾਂ ਦੇਖੋ ਮੁਸੀਬਤ ਦੇ ਵਿੱਚ ਲੋਕ ਇਕੱਠੇ ਹੋ ਗਏ, ਜੇ ਮੁੜ ਕੇ ਇਕੱਠੇ ਹੋ ਗਏ ਵੀ ਸਾਡਾ ਤਾਂ ਇਹ ਹੁੰਝਾ ਫੇਰ ਦੇਣਗੇ।
ਬਿਲਕੁਲ ਜੀ, ਬਾਈ ਜੀ ਪਤਾ ਕਿਆ, ਸਾਡੇ ਨਾਲ ਮੰਨ ਲਓ ਹਰ ਤਰ੍ਹਾਂ ਦੇ ਮੰਨ ਲਓ ਸਾਡੇ ਦੋਸਤ ਨੇ ਠੀਕ ਹੈ, ਸਾਡੇ ਨਾਲ ਹਿੰਦੂ ਵੀ ਨੇ, ਮੁਸਲਮਾਨ ਵੀ ਸਾਡੇ ਦੋਸਤ।
ਜੀ। ਜੀ। ਜੀ।
ਸਾਡੇ 'ਚ ਤਾਂ ਕੋਈ ਆਪਸ ਦੇ ਵਿੱਚ ਆਮ ਬੰਦਿਆਂ 'ਚ ਤਾਂ ਕੋਈ ਹੈ ਨਹੀਂ ਹੈ ਕਿ ਸਾਨੂੰ ਲੱਗਦਾ ਹੋਵੇ ਵੀ ਕਿ ਕੋਈ ਸਾਡੇ ਧਰਮ ਦੇ ਵਿੱਚ ਆਪਸ 'ਚ ਫਰਕ ਹੈ।
ਜੀ।
ਠੀਕ ਹੈ, ਇਹ ਪਤਾ ਨਹੀਂ ਪੋਲੀਟੀਕਲੀ ਕਿਵੇਂ ਕੋਈ ਲੈ ਕੇ ਆਈ ਜਾਂਦਾ ਅੱਗੇ ਵੀ ਆ ਫਲਾਣਾ ਧਰਮ ਜੀ, ਆ ਧਮਕਾ ਜੀ। ਸਾਨੂੰ ਨਹੀਂ ਲੱਗਦਾ, ਸਾਡੇ ਆਪਣੇ ਭਰਾ ਨੇ।
ਜੀ।
ਮੈਂ ਕਹਿੰਦਾ ਵੀ ਸਾਡੇ ਜ਼ਿਆਦਾਤਰ ਆਪਣੇ ਜ਼ਿਮੀਂਦਾਰ ਭਰਾ, ਜੱਟ ਭਰਾਵਾਂ ਦੇ ਨਾਲੋਂ, ਮਤਲਬ ਮੈਂ ਜੱਟ ਬਲਾ- ਤੋਂ ਕਾਸਟ ਬਿਲੋਂਗ ਕਰਦਾ, ਪਰ ਮੇਰੇ ਸਾਰੇ ਮੰਤਲਬ ਜਿੰਨੇ ਵੀ ਆਊਟ ਆਫ ਐਸੀ ਪਰਿਵਾਰ ਹੋ ਗਏ ਜਾਂ ਆਊਟ ਆਫ ਕਾਸਟ ਜਿੰਨੇ ਵੀ, ਸਾਰੇ ਮੇਰੇ ਯਾਰ ਦੋਸਤ ਨੇ। ਤੇ ਕੋਈ ਮੰਨ ਲਓ ਹਿੰਦੂ ਨਹੀਂ ਹੈ, ਕੋਈ ਸਿੱਖ ਨਹੀਂ ਹੈ, ਕੋਈ ਸਾਰੇ ਮੰਨ ਲਓ ਅਸੀਂ ਮਿਲ ਕੇ ਕਿਤੇ ਜਾਣਾ ਆਉਣਾ, ਮੰਨ ਲਓ ਮਿਲ ਕੇ ਕੋਈ ਕੰਮਕਾਰ ਕਰਨਾ, ਸਾਰੇ ਇੱਕ ਦੂਜੇ ਮਿਲ ਕੇ ਹੀ ਕਰਦੇ ਹਾਂ।
ਇੱਕ ਪੰਜਾਬ ਦੇ ਵਿੱਚ ਹੋਰ ਗੱਲ ਬੜੀ ਵੱਖਰੀ ਹੈ, ਹੁਣ ਨੁਕਸਾਨ ਹੋਇਆ, ਨੁਕਸਾਨ ਦੀ ਭਰਪਾਈ ਵੀ ਕਰਨੀ ਆ, ਕੋਈ ਹਜ਼ਾਰਾਂ ਲੀਟਰ ਡੀਜ਼ਲ ਦਾਨ ਕਰ ਰਿਹਾ ਹੈ, ਕੋਈ ਆਪਣੇ ਟਰੈਕਟਰ ਨੇ ਜਿਹੜੇ ਕਿਸੇ ਨੇ ਦੇ ਦਿੱਤੇ ਵੀ ਭਾਈ ਸੇਵਾ ਚਲਾ ਲਓ। ਇੱਥੇ ਦੇਖੋ ਤੁਸੀਂ, ਲੋਕਾਂ ਦੇ ਪਸ਼ੂ ਹੜ੍ਹ ਗਏ, ਮੱਝਾਂ ਵੀ ਲੈ ਕੇ ਦੇਣੀਆਂ ਨੇ, ਲੋਕਾਂ ਦੇ ਘਰ ਵੀ ਪਵਾਉਣੇ ਨੇ ਅਤੇ ਜਿਨ੍ਹਾਂ ਦਾ ਕੋਈ ਰੁਜ਼ਗਾਰ ਚਲਿਆ ਗਿਆ ਹੈ ਉਹਨਾਂ ਦੇ ਵੀ ਪ੍ਰਬੰਧ ਕਰਨੇ ਨੇ। ਤਾਂ ਇਹ ਪੰਜਾਬ ਦੇ ਵਿੱਚ ਇਹ ਸਾਰੀ ਦੁਨੀਆ ਨਾਲੋਂ ਵੱਖਰੀ ਗੱਲ ਕਿਉਂ ਹੈ?
ਬਾਈ ਜੀ ਪਤਾ ਕਿਆ, ਹੁਣ ਤਾਂ ਹੁਣ ਤਾਂ ਹਜੇ ਮੰਨ ਲਓ ਜੋ ਪਾਣੀ ਦੀ ਮਾਰ ਹੈ ਹਨਾ, ਹਜੇ ਤੇ ਲੋਕਾਂ ਨੂੰ ਪਤਾ ਨਹੀਂ ਹੈ ਵੀ ਕੀ ਹੋ ਰਿਹਾ।
ਜੀ।
ਜਦੋਂ ਇਹ ਪਾਣੀ ਨੇ ਵਾਪਸ ਜਾਣਾ ਨਾ, ਉਸ ਟਾਈਮ ਅਸਲੀ ਤਾਂ ਲੋਕਾਂ ਦੇ ਮੰਨ ਲਓ ਘਰਾਂ ਦਾ ਪਤਾ ਲੱਗਣਾ ਕਿ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ।
ਜੀ।
ਨੁਕਸਾਨ ਤਾਂ ਚਲੋ ਹੁਣ ਵੀ ਦਿਖ ਹੀ ਰਿਹਾ ਆਪਾਂ ਨੂੰ, ਜਦੋਂ ਪਾਣੀ ਨੇ ਵਾਲਾ ਅਸਲ 'ਚ ਲੋਕਾਂ ਨੂੰ ਮਦਦ ਜ਼ਿਆਦਾ ਲੋੜ ਆ।
ਜੀ।
ਅਸੀਂ ਦੇਖੋ, ਅਸੀਂ ਪਹਿਲਾਂ ਹੀ ਮੰਨ ਲਓ ਅਸ- ਅ, ਜੋ ਵੀ ਸਾ- ਮੇਰੇ ਨਾਲ ਅ, ਸਾਡੇ ਗਰੁੱਪ ਦੇ ਮੁੰਡੇ ਜੁੜੇ ਨੇ, ਉਹਨਾਂ ਸਾਰਿਆਂ ਨੂੰ ਕਹਿਤਾ ਵੀ ਅਸੀਂ ਇੱਕ ਟਰੈਕਟਰ ਸਾਡੇ ਕੋਲ ਇਹ ਖੜਾ ਅੱਠ ਸੌ ਪਚਵੰਜਾ ਤੇ ਇੱਕ ਟਰੈਕਟਰ ਅਸੀਂ ਸਾਡੇ ਕੋਲ ਹੋਰ ਆ ਮੈਸੀ। ਅਸੀਂ ਇਹ ਅ, ਕਿਹਾ ਸੀਗਾ ਵੀ ਆਪਾਂ ਜਦੋਂ ਇਹ ਪਾਣੀ ਅ, ਮ, ਅ, ਦੀ ਮਾਰ ਤੋਂ ਬਚਾਅ ਹੋ ਗਿਆ ਤੇ ਅਸੀਂ ਆਪਣੇ ਟਰੈਕਟਰ ਉੱਥੇ ਭੇਜਾਂਗੇ। ਬਾਕੀ ਦੇਖੋ, ਅਸੀਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿੰਨੀ ਕਿਸੇ ਦੀ ਮਦਦ ਹੋ ਸਕੇ ਹਨਾ, ਉਹ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਚਾਹੇ ਤਿਲ ਫੁੱਲ, ਚਾਹੇ ਕੋਈ ਸੌ ਰੁਪਏ ਦੀ ਵੀ ਕਰਦਾ, ਉਹਦੇ ਨਾਲ ਵੀ ਲੋਕਾਂ ਨੂੰ ਬਹੁਤ ਫਰਕ ਪੈਂਦਾ। ਇਸ ਕਰਕੇ ਸਾਰੇ ਮਦਦ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇੱਥੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ, ਜਜ਼ਬਾ ਤੁਸੀਂ ਸੇਵਾ ਦਾ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਦੇਖੋ ਸਮੋਸੇ ਤੱਕ ਇੱਥੇ ਲਿਆਂਦੇ ਹੋਏ ਨੇ ਤਾਂ ਜੋ ਕੋਈ ਵੀ ਸੇਵਾਦਾਰ ਆ ਉਸ ਨੂੰ ਭੁੱਖ ਲੱਗਦੀ ਹੈ ਤਾਂ ਇੱਥੇ ਖਾ ਪੀ ਸਕੇ। ਇੱਕ ਪਾਸੇ ਜਿੱਥੇ ਐਡੀ ਮੁਸੀਬਤ ਪਈ ਹੈ, ਹਜ਼ਾਰਾਂ ਏਕੜ ਫਸਲ ਆ ਜਿਹੜੀ ਉਹ ਤਬਾਹ ਹੋ ਗਈ ਹੈ, ਨੱਬੇ ਹਜ਼ਾਰ ਤੋਂ ਜ਼ਿਆਦਾ ਏਕੜ ਫਸਲ ਤਾਂ ਬਿਲਕੁਲ ਤਬਾਹ ਹੋ ਗਈ ਹੈ। ਇਸ ਤੋਂ ਇਲਾਵਾ ਲੱਖਾਂ ਏਕੜ ਫਸਲ ਦੇ ਵਿੱਚ ਪਾਣੀ ਹੜ੍ਹ ਦਾ ਘੁੰਮ ਗਿਆ ਹੈ, ਲੇਕਿਨ ਫਿਰ ਵੀ ਪੰਜਾਬ ਆ ਜਿਹੜਾ ਉਹ ਇੱਥੇ ਲਾ ਮਿਸਾਲ ਮਿਸਾਲ ਪੇਸ਼ ਕਰਦਾ ਦਿਖਾਈ ਦੇ ਰਿਹਾ ਹੈ।